ਸਤਿ ਸ੍ਰੀ ਅਕਾਲ। ਪਿਛਲੇ ਦਿਨਾਂ 'ਚ ਨਾ ਇੱਕ ਅੰਕੜੇ ਆਏ, ਕਿਉਂਕਿ ਹੁਣ ਜੁਲਾਈ ਦਾ ਮਹੀਨਾ ਚੱਲ ਰਿਹਾ ਹੈ ਤੇ ਮੀਂਹ ਪੈ ਰਹੇ ਹੈ, ਬਰਸਾਤਾਂ ਦਾ ਮੌਸਮ ਹੈ, ਤੇ ਜਿਹੜੇ ਵਾਤਾਵਰਨ ਪ੍ਰੇਮੀ ਹੈ, ਜਿਨ੍ਹਾਂ ਦੇ ਆਸਰੇ ਵਾਤਾਵਰਨ ਬਚਾਇਆ ਜਾ ਰਿਹਾ ਜਾਂ ਬਚਿਆ ਖੜ੍ਹਾ ਹੈ, ਜਾਂ ਜਿੰਨੇ ਕੁ ਰੁੱਖਾਂ ਦੀ, ਦਰਖਤਾਂ ਦੀ ਗਿਣਤੀ ਮਿਣਤੀ ਹੈ, ਲੋਕ ਜਾਗਰੂਕ ਹੈ, ਤਾਂ ਉਹ ਜਿਹੜੇ ਵਾਤਾਵਰਨ ਪ੍ਰੇਮੀ ਹੈ ਅਸਲੋਂ। ਵਾਤਾਵਰਨ ਪ੍ਰੇਮੀ ਦੋਸਤੋ ਉਹ ਨਹੀਂ ਹੁੰਦਾ ਜਿਹੜਾ ਰੁੱਖ ਲਗਾਉਂਦਾ, ਜਿਹੜਾ ਦਰਖਤਾਂ ਨੂੰ ਲਾ ਕੇ ਉਹਨਾਂ ਨੂੰ ਸੰਭਾਲਣਾ, ਉਹਨਾਂ ਦੇ ਪਿੱਛੇ ਜਾਣਾ। ਜਿਵੇਂ ਰੁੱਖਾਂ ਦੇ ਰਾਖੇ ਇੱਕ ਸੰਸਥਾ ਹੈ, ਬਠਿੰਡੇ ਚੱਲਦੀ ਹੈ। ਉੱਥੇ ਪਿਛਲੇ ਦਿਨਾਂ 'ਚ ਨਾ ਇੱਕ ਹਸਪਤਾਲ ਵਾਲਿਆਂ ਨੇ, ਬਹੁਤ ਵੱਡਾ ਪਿੱਪਲ ਦਾ ਦਰਖਤ ਸੀ, ਉਹ ਕਹਿੰਦੇ ਜੀ ਸਾਡਾ ਹਸਪਤਾਲ ਨਵਾਂ ਖੁੱਲ੍ਹਿਆ ਅਤੇ ਇਹਦਾ ਫਰੰਟ ਨਜ਼ਰ ਨਹੀਂ ਆਉਂਦਾ ਲੋਕਾਂ ਨੂੰ, ਅਤੇ ਉਹਨਾਂ ਨੇ ਸਾਰਾ ਹੀ ਦਰਖਤ ਉੱਤੋਂ ਉੱਤੋਂ ਅੜਾ ਤਾ। ਉਹ ਰੁੱਖਾਂ ਦੇ ਰਾਖੇ ਜਿਹੜੇ ਬੰਦੇ ਸੀ, ਉਹਨਾਂ ਨੇ ਜਾ ਕੇ ਵੀਡੀਓਗ੍ਰਾਫੀ ਬਣਾਈ ਕਰੀ, ਤਾਂ ਇਤਰਾਜ਼ ਜਤਾਇਆ, ਤਾਂ ਫਿਰ ਉਹ ਡਾਕਟਰ ਸਾਹਿਬਾਨ ਅਤੇ ਜਿਹੜੇ ਵੀ ਬੰਦੇ ਸੀ, ਉਹਨਾਂ ਨੇ ਮਾਫੀ ਮੰਗੀ ਅਤੇ ਇਹ ਕਿਹਾ ਕਿ ਅਸੀਂ ਇੱਕ ਦੀ ਥਾਂ 'ਤੇ ਦੋ ਦਰਖਤ ਹੋਰ ਲਗਾਵਾਂਗੇ। ਇਹ ਤਾਂ ਗੱਲ ਹੋਈ ਮਿੱਤਰੋ ਜਿਹੜੇ ਭਰਾ ਜਿਹੜੇ ਭਰਾ ਵਾਤਾਵਰਨ ਪ੍ਰੇਮੀ ਹੈ ਉਹਨਾਂ ਦੀ। ਹੁਣ ਜਦੋਂ ਵਾਤਾਵਰਨ ਪ੍ਰੇਮੀ ਗੱਲਾਂ ਬਾਤਾਂ ਕਰਦੇ ਹੈ, ਉਹਨਾਂ ਨੂੰ ਕੰਮ ਕਰਦਿਆਂ ਨੂੰ ਸਰਕਾਰਾਂ ਦੇਖਦੀਆਂ, ਸੰਸਥਾਵਾਂ ਦੇਖਦੀਆਂ, ਅਤੇ ਸਰਕਾਰ ਕੋਲੇ ਇੱਕ ਐਡਮਿਨਿਸਟ੍ਰੇਸ਼ਨ ਕੋਲੇ ਥੱਲੇ ਤੱਕ ਪਿੰਡ ਦਾ ਚੌਕੀਦਾਰ, ਸਰਪੰਚ, ਫਿਰ ਉੱਤੇ ਬੀ ਡੀ ਓ, ਸੈਕਟਰੀ, ਪੰਚਾਇਤ ਅਫਸਰ, ਅੱਗੇ ਐਸ ਡੀ ਐਮ ਸਾਹਿਬ, ਤਹਿਸੀਲਦਾਰ ਅਤੇ ਏ ਡੀ ਸੀ ਅਤੇ ਅੱਗੇ ਤੱਕ ਮਤਲਬ ਇੱਕ ਚੇਨ ਬਣੀ ਹੁੰਦੀ ਹੈ। ਉਹ ਉੱਤੋਂ ਬਾਈ ਜੀ ਚਿੱਠੀ ਜਾਰੀ ਕਰਦੇ ਹੈ ਕਿ ਫਲਾਨੀ ਸਰਕਾਰੀ ਨਰਸਰੀ 'ਚੋਂ ਦਰਖਤ ਚੱਕ ਲਓ ਅਤੇ ਲਾ ਕੇ ਲਿਸਟਾਂ ਭੇਜੋ ਅਤੇ ਫੋਟੋਆਂ ਖਿੱਚ ਕੇ ਭੇਜ ਦਿਓ। ਦਰਖਤ ਲਾਉਣ ਤੱਕ ਮਤਲਬ ਹੁੰਦਾ ਫੋਟੋ ਖਿੱਚਣ ਤੱਕ, ਅੱਗੇ ਉਹਨੂੰ ਸੰਭਾਲਣ ਤੱਕ ਕੋਈ ਮਤਲਬ ਨਹੀਂ ਹੁੰਦਾ। ਹੁਣ ਦੋ ਹਜ਼ਾਰ ਉੱਨੀ ਤੋਂ ਲੈ ਕੇ ਤੇ ਦੋ ਹਜ਼ਾਰ ਚੌਵੀ ਤੱਕ ਦੇ ਮਿੱਤਰੋ ਅੰਕੜੇ ਆਏ ਆ, ਜੁਲਾਈ ਦੋ ਹਜ਼ਾਰ ਚੌਵੀ ਤੱਕ ਦੇ। ਇੱਕ ਰੁੱਖ ਮਾਂ ਦੇ ਨਾਂ ਜਾਂ ਰੁੱਖ ਹੈ ਇੱਕ ਰੁੱਖ ਸੌ ਸੁੱਖ, ਇਸ ਤਰ੍ਹਾਂ ਦੇ ਸਲੋਗਨਾਂ ਦੇ ਹੇਠਾਂ ਇੱਕ ਹਜ਼ਾਰ ਕਰੋੜ ਰੁਪਈਆ ਕੇਂਦਰ ਸਰਕਾਰ ਵੱਲੋਂ ਆਇਆ। ਇੱਕ ਹਜ਼ਾਰ ਕਰੋੜ ਪੰਜ ਸਾਲਾਂ 'ਚ, ਦੋ ਸੌ ਕਰੋੜ ਇੱਕ ਸਾਲ ਦਾ। ਪਹਿਲਾਂ ਸੀ ਜਿੰਨਾ ਵੀ ਆਪਣੇ ਦਰਖਤਾਂ ਦੇ ਹੇਠਾਂ ਸੀਗਾ ਨਾ ਏਰੀਆ, ਉਹਦੇ ਨਾਲੋਂ ਘਟ ਗਿਆ। ਹਜ਼ਾਰ ਕਰੋੜ ਠੱਪਤਾ। ਉਹ ਠੱਪਿਆ ਕਿਵੇਂ ਗਿਆ? ਪਿੰਡਾਂ 'ਚ ਸਰਪੰਚਾਂ ਨੂੰ ਆਖਤਾ, ਸਰਪੰਚਾਂ ਨੇ ਆਪਦੀ ਕੁੰਡੀ ਲਾਈ, ਨਰੇਗਾ 'ਚ ਦਿਹਾੜੀਆਂ ਆਪਦੇ ਬੰਦਿਆਂ ਦੀਆਂ ਪਵਾਈਆਂ, ਆਪਦੇ ਬੰਦਿਆਂ ਨੂੰ ਕੰਮ ਦੇ ਤਾਂ ਉੱਤੋਂ ਪੰਜ ਦਿਹਾੜੀਆਂ ਡੇਲੀ ਦੀਆਂ ਜਾਲੀ ਪਾਈਆਂ। ਫਿਰ ਫਿਰ ਜੀ ਦਰਖਤਾਂ ਨੂੰ ਸੰਭਾਲਣ ਵਾਸਤੇ ਕਾਗਜ਼ਾਂ 'ਚ ਇੱਕ ਬੰਦਾ ਰੱਖ ਲਿਆ, ਉਹਨੂੰ ਅੱਧੇ ਕੁ ਪੈਸੇ ਦੇ ਤੇ ਅੱਧਿਆਂ ਕੁ ਨੂੰ ਕੁੰਡੀ ਲਾ ਲਈ। ਬਹੁਤ ਸਾਰੇ ਪਿੰਡਾਂ 'ਚ ਮੈਂ ਦੇਖਿਆ ਕਿ ਹਰ ਸਾਲ ਉਹ ਟੋਏ ਪੱਟ ਲੈਂਦੇ ਆ, ਉਹੀ ਟੋਏ, ਤੁਹਾਨੂੰ ਮੈਂ ਟੋਏ ਦਿਖਾਊਂਗਾ ਵੀ, ਉਹੀ ਟੋਏ ਪੱਟ ਲੈਂਦੇ ਆ ਤੇ ਉਹਨਾਂ ਟੋਇਆਂ 'ਚ ਜੁਲਾਈ ਅਗਸਤ ਦੇ ਵਿੱਚ ਦਰਖਤ ਲਾ ਕੇ ਫੋਟੋ ਖਿੱਚ ਕੇ ਤੋਰ ਦਿੰਦੇ ਆ। ਉਹ ਮਹੀਨੇ ਕੁ ਬਾਅਦ ਕਾਗਜ਼ਾਂ 'ਚ ਪਾਣੀ ਪਾਈ ਜਾਂਦੇ ਆ ਕਿ ਇੰਨੇ ਦਰਖਤਾਂ ਨੂੰ ਦੋ ਬੰਦੇ ਪਾਣੀ ਪਾ ਰਹੇ ਆ ਬਈ, ਕਾਗਜ਼ਾਂ 'ਚ ਪਾ ਰਹੇ ਆ। ਕਾਗਜ਼ਾਂ 'ਚ ਦਰਖਤ ਵੱਧ ਫੁੱਲ ਵੀ ਰਿਹਾ, ਕਰਾ ਕਾਗਜ਼ਾਂ ਦੇ ਵਿੱਚ ਟਰੀ ਗਾਰਡ ਵੀ ਲੱਗੇ ਹੈ, ਕਾਗਜ਼ਾਂ ਦੇ ਵਿੱਚ ਉਹਨਾਂ ਨੂੰ ਬੱਕਰੀ ਵੀ ਨਹੀਂ ਖਾ ਰਹੀ, ਕਾਗਜ਼ਾਂ 'ਚ ਉਹ ਵੱਡੇ ਹੋ ਗਏ ਤੇ ਵੇਚੇ ਵੀ ਗਏ। ਤਾਂ ਕਰਕੇ ਮਿੱਤਰੋ ਦੋ ਸੌ ਕਰੋੜ ਰੁਪਈਆ ਇੱਕ ਸਾਲ ਦਾ ਟਾਂਕਾ ਲੱਗਿਆ। ਆਹ ਜਿਹੜੇ ਨਾਲ ਨਾਲ ਤੁਸੀਂ ਫੋਟੋਆਂ ਦੇਖ ਰਹੇ ਹੋ ਨਾ, ਇਹ ਮੇਰੇ ਘਰੇ ਦਰਖਤ ਲੱਗੇ ਹੋਏ ਹੈ। ਮੈਂ ਕਿਹੜਾ ਕਿਸੇ ਸੰਸਥਾ ਤੋਂ ਪੈਸੇ ਲਏ ਹੈ, ਆਪ ਦਰਖਤ ਤਿਆਰ ਕੀਤੇ ਆ ਇੱਕ ਇੱਕ ਕਰਕੇ। ਕਦੇ ਨਰਸਰੀ ਗਏ, ਉੱਥੋਂ ਦੋ ਲਿਆਏ, ਕਦੇ ਇੱਕ ਲਿਆਏ, ਕਦੇ ਆਪ ਤਿਆਰ ਕਰ ਲਿਆ, ਕਦੇ ਕਿਵੇਂ ਕਦੇ ਕਿਵੇਂ। ਹੁਣ ਕਿੰਨੇ ਦਿਨ ਹੋ ਗਏ ਮੀਂਹ ਪੈਂਦੇ ਨੂੰ। ਪਹਿਲਾਂ ਤਾਂ ਇਹਨਾਂ ਨੂੰ ਗਰਮੀ ਤੋਂ ਹਰਾ ਨੈੱਟ ਲਾ ਕੇ, ਉਹ ਹਰੀ ਜਿਹੀ ਚਾਦਰ ਲਾ ਕੇ ਬਚਾਇਆ, ਇੱਕ ਥਾਂ ਗਮਲੇ ਇਕੱਠੇ ਕਰਕੇ ਰੋਜ਼ ਪਾਣੀ ਛਿੜਕਣਾ। ਫਿਰ ਹੁਣ ਹੁਣ ਡੇਲੀ ਗਮਲੇ ਭਰ ਜਾਂਦੇ ਆ ਪਾਣੀ ਨਾਲ, ਹੁਣ ਆਏਂ ਆ ਜੜ੍ਹਾਂ ਨਾ ਗਲ ਜਾਣ। ਹੁਣ ਉਹ ਦੋ ਤੋਂ ਤਿੰਨ ਵਾਰੀ ਦਿਹਾੜੀ 'ਚ ਖਾਲੀ ਕਰਦੇ ਆ ਬਾਈ, ਹੁਣ ਉਹ ਫਿਕਰ ਹੈ, ਫਿਰ ਇਹ ਪਲਦੇ ਆ। ਪਰ ਜਿਹੜੇ ਸੱਜਣ ਹਜ਼ਾਰ ਕਰੋੜ ਰੁਪਈਆ ਛਕ ਗਏ, ਕਿਉਂਕਿ ਉਤੋਂ ਵੱਡੇ ਸਿਰਾਂ ਵਾਲੇ ਜਿਹੜੇ ਅਫੀਸਰ ਸਾਹਿਬਾਨ ਹੈ ਏਸੀਆਂ 'ਚ ਬੈਠੇ, ਉਹਨਾਂ ਨੇ ਆਖਤਾ ਕਿ ਅਸੀਂ ਜੀ ਪੰਜ ਲੱਖ ਪੌਦਾ ਲਾਤਾ, ਪੰਜ ਲੱਖ। ਮਿੱਤਰੋ, ਜਦੋਂ ਨਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਜੰਗਲਾਤ ਮੰਤਰੀ ਹੁੰਦੇ ਸੀ ਸਾਧੂ ਸਿੰਘ ਧਰਮਸੋਤ ਸਾਹਿਬ, ਤੇ ਮੈਂ ਇੱਕ ਨਰਸਰੀ 'ਚ ਸ਼ਾਇਦ ਉੱਨੀ ਪਤਾ ਨਹੀਂ ਵੀਹ ਦੀ ਗੱਲ ਹੈ, ਦਰਖਤ ਲੈਣ ਗਿਆ। ਉਹ ਬੋਲੇ ਜੀ ਫਲਾਨੇ ਮੰਤਰੀ ਸਾਹਿਬ ਨੇ ਆਹ ਦਰਖਤ ਲਾਉਣੇ ਆ, ਉਹਨਾਂ ਦੀ ਫੋਟੋ ਵਾਸਤੇ ਰੱਖੇ ਆ। ਮੈਂ ਆਖਿਆ ਯਾਰ ਉਹ ਦਰਖਤ ਦੇ ਦਿਓ ਜਿਹੜੇ ਤੁਹਾਡੇ ਸਾਹਮਣੇ ਪਏ ਆ। ਕਹਿੰਦੇ ਜੀ ਉਹ ਤਾਂ ਮੰਤਰੀ ਸਾਹਿਬ ਨੇ ਆਉਣਾ ਹੈ, ਉਹਨਾਂ ਨੇ ਲਾਉਣੇ ਆ। ਉਹ ਭਲਿਓ ਮਾਣਸੋ, ਅਸੀਂ ਲੈ ਜਾਂਗੇ ਤਾਂ ਅਸੀਂ ਸੋਹਣੇ ਦਰਖਤ ਨੂੰ, ਮਹਿੰਗੇ ਨੂੰ, ਸ਼ੋਦਾਰ ਨੂੰ, ਸ਼ੋਕੇਸ ਨੂੰ ਸੰਭਾਲ ਲਾਂਗੇ, ਇੰਨਾ ਹੀ ਵੇਖ ਕੇ ਕਿੰਨਾ ਸੋਹਣਾ ਲੱਗੂਗਾ। ਉਹਨਾਂ ਨੇ ਆਏ, ਫੋਟੋ ਕਰੀ, ਮਾੜੀ ਜਿਹੀ ਬਾਲਟੀ ਐਂ ਕਰਕੇ ਫੋਟੋ ਲਾਈ ਤੇ ਅਖਬਾਰ 'ਚ ਲੱਗੀ ਤੇ ਬੈਠੇ ਗੱਡੀ 'ਚ ਫੁਰ।
ਤਾਂ ਮੈਂ ਜਿਹੜੇ ਔਨਲਾਈਨ ਬੁੱਕ ਹੁੰਦੇ ਸੀ, ਉਹਦੇ ਤੇ ਬੁੱਕ ਕਰਾ ਕੇ ਭਰਾਵਾ ਬਾਰਾਂ ਪੰਦਰਾਂ ਜਿੰਨੇ ਕੁ ਮਿਲੇ ਆਪਾਂ ਲਿਆਂਦੇ ਤੇ ਲਾ ਕੇ ਤੇ ਉਹ ਸੰਭਾਲੇ। ਤੁਸੀਂ ਵੀਡੀਓ 'ਚ ਬਹੁਤ ਵੇਖੀਆਂ ਹੋਣੀਆਂ। ਤਾਂ ਹੁਣ ਫੇਰ ਮਿੱਤਰੋ, ਮੇਰੇ ਕਹਿਣ ਦਾ ਮੀਨਿੰਗ ਇਹ ਹੈ ਕਿ ਦੋ ਹਜ਼ਾਰ ਪੱਚੀ ਦਾ ਜੁਲਾਈ ਦੀ, ਅੱਜ ਸੋਲਾਂ ਜੁਲਾਈ ਹੈ, ਸੰਗਰਾਂਦ ਵਾਲਾ ਦਿਨ ਹੈ, ਇੱਕ ਸਾਉਣ ਹੈ ਤੇ ਦਸ ਵੀਹ ਦਿਨਾਂ 'ਚ ਕੰਮ ਚੱਲਣਾ ਦਰਖਤ ਲਾਉਣ ਵਾਲਾ ਸਰਕਾਰ ਵੱਲੋਂ। ਜਿਹੜੇ ਤਾਂ ਵਾਤਾਵਰਨ ਪ੍ਰੇਮੀ ਹੈ, ਲਾਉਂਦੇ ਹੈ ਤੇ ਸੰਭਾਲਦੇ ਹੈ, ਉਹਨਾਂ ਦੀ ਰਾਖੀ ਰੱਖਦੇ ਹੈ, ਉਹ ਅਲੱਗ ਹੈ। ਵੱਡੇ ਪੱਧਰ ਤੇ ਚੱਲਣਾ, ਉਦੋਂ ਨਾਲ ਦੀ ਨਾਲ ਨਿਗਾਹ ਰੱਖਿਓ, ਆਪੋ ਆਪਣੇ ਪਿੰਡਾਂ 'ਚ ਵੀਡੀਓ ਬਣਾਇਓ ਵੀ ਆਹ ਦਰਖਤ ਅੱਜ ਲਾਤਾ ਤੇ ਮਹੀਨੇ ਬਾਅਦ ਫਿਰ ਵੀਡੀਓ ਬਣਾਇਓ। ਇੰਨੀ ਕੁ ਮੇਰੇ ਭਰਾ ਜ਼ਰੂਰ ਕਰਿਓ। ਤੇ ਜੇਕਰ ਆਪਾਂ ਮੋਟਰਾਂ ਤੇ ਪੰਜ ਦਰਖਤ ਇੱਕ ਬੰਦਾ ਪਾਲ ਲੈਣਾ ਯਾਰ, ਜੇ ਤਾਂ ਸਰਕਾਰ ਕਾਨੂੰਨ ਹੀ ਬਣਾ ਦੇ ਤਾਂ ਗੱਲਾਂ ਹੀ ਕਾਹਦੀਆਂ, ਕਿਉਂਕਿ ਮੋਟਰ ਦਾ ਤੁਹਾਨੂੰ ਬਿੱਲ ਨਹੀਂ ਆਉਂਦਾ। ਪੰਜ ਦਰਖਤ ਇੱਕ ਬੰਦਾ ਪਾਲ ਲੇ, ਲਗਾ ਕੇ ਪਾਲ ਲੇ, ਜਾਮਣ ਹੋਵੇ, ਬਰਕੈਨ ਹੋਵੇ, ਕੁਝ ਵੀ ਹੋਵੇ ਯਾਰ, ਜਿਹੜੇ ਸੌਖੇ ਦਰਖਤ ਪਲ ਜਾਣ, ਕੋਈ ਜੇ ਥਾਂ ਵਾਹਵਾ ਬੋਹੜ ਹੋਵੇ ਤਾਂ ਜੇ ਪਾਲੇ ਜਾਣ ਤਾਂ ਆਪਾਂ ਜਿਹੜਾ ਐਤਕੀ ਸੰਤਾਲੀ ਡਿਗਰੀ ਤੋਂ ਤਾਪਮਾਨ ਥੱਲੇ ਆਇਆ, ਐਨ ਜਮਾਂ ਚੁੱਲ੍ਹੇ ਵਾਂਗੂ, ਤੰਦੂਰ ਵਾਂਗੂ ਭੁੰਨ ਤੇ ਸੀ ਲੋਕ, ਤੇ ਉਹਦੇ ਤੋਂ ਆਪਾਂ ਬਚ ਸਕਦੇ ਹਾਂ। ਹਜ਼ਾਰ ਕਰੋੜ ਰੁਪਈਆ ਪੰਜ ਸਾਲਾਂ ਦਾ, ਦੋ ਸੌ ਕਰੋੜ ਇੱਕ ਸਾਲ ਦਾ, ਇੰਨਾ ਕੁ ਯਾਦ ਰੱਖਿਓ ਕਿ ਆਹ ਜਿਹੜੇ ਦਰਖਤ ਲਾਉਣ ਵਾਲੇ ਪਹਿਲਾਂ ਸੀ ਤੇ ਅੱਗੇ ਵੀ ਲਾਉਣਗੇ, ਉਹ ਸਾਰੇ ਬੰਦੇ ਛਕ ਗਏ, ਉਹੀ ਟੋਏ ਆ ਜਿਹੜੇ ਹਰ ਸਾਲ ਪੱਟਦੇ ਆ। ਸ਼ੇਅਰ ਕਰਿਓ ਮੇਰੇ ਭਰਾ, ਸਤਿ ਸ਼੍ਰੀ ਅਕਾਲ।